ਆਪਣੀ ਰਾਣੀ ਘੋੜੀ ਦਿਖਾਈਏ। ਰਾਣੀ ਘੋੜੀ ਨਵ੍ਹਾ ਕੇ ਬੰਨ੍ਹੀ ਸੀਗੀ ਫਰਸ਼ ਦੇ ਉੱਤੇ, ਲਿੱਦ ਕਰਤੀ ਇੱਧਰ ਪੈਪ ਦੇ ਵਿੱਚ, ਪੈਪ ਤੇ ਪੈਰ ਵੀ ਧਰਿਆ ਹੋਣਾ ਇਹਨੇ। ਇਹ ਨਾ ਥੋੜ੍ਹੀ ਜਿਹੀ ਢਿੱਲੀ ਹੈ ਘੋੜੀ। ਤੇ ਚੱਕਰ ਕੀ ਹੈ, ਇੱਕ ਤਾਂ ਇਹਨੂੰ ਨਜ਼ਲਾ ਹੋ ਰਿਹਾ ਹੈ, ਪਾਣੀ ਲੋਟ ਡਿੱਗੀ ਜਾਂਦਾ ਹੈ, ਇੱਕ ਮੰਨ ਲਾ ਵੀ ਕੱਖ ਘੱਟ ਖਾਂਦੀ ਹੈ। ਤੇ ਜੇ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸਿਓ ਵੀ ਕੀ ਇਲਾਜ ਹੈ ਇਹਦਾ, ਕੀ ਹੱਲ ਹੈ। ਤੇ ਇੱਧਰਲੀ ਫੱਟੇ ਚੱਕ, ਫੱਟੇ ਤੋੜ, ਇਹਨੂੰ ਕੋਈ ਨੋ ਮਰ ਨੋ ਨਾ ਬੇਟਾ। ਦੇਖੋ ਫੁਕਾਰੇ ਮਾਰਦੀ ਹੈ। ਤੇ ਹੋਰ ਕਿੱਦਾਂ, ਸਾਰੇ ਠੀਕ ਠਾਕ ਹੋ? ਸਾਰਿਆਂ ਦੇ ਜਾਨਵਰ ਵਧੀਆ ਹੋਣ, ਉਮੀਦ ਕਰਦੇ ਹਾਂ ਬਾਬੇ ਨਾਨਕ ਅੱਗੇ। ਤੇ ਵੀਡੀਓ ਨੂੰ ਦੇਖਦੇ ਹੋ ਤੁਸੀਂ, ਧੰਨਵਾਦ ਹੈ ਜਿੰਨੇ ਜਣਿਆਂ ਨੇ ਸਬਸਕ੍ਰਾਈਬਰ ਕੀਤਾ ਤੇ ਜਿਨ੍ਹਾਂ ਨੇ ਨਹੀਂ ਕੀਤਾ ਕਰ ਲਿਓ ਯਾਰ ਭਰਾ ਬਣ ਕੇ।